ਲਓ ਜੀ ਦੋਸਤੋ, ਅੱਜ ਫੇਰ ਤੁਹਾਨੂੰ ਸਾਡੇ KMT Ayurveda grow life ਦਾ ਇੱਕ ਜ਼ਬਰਦਸਤ ਰਿਜ਼ਲਟ ਦਿਖਾਉਣ ਜਾ ਰਹੇ ਹਾਂ। ਤੇ ਦੋਸਤੋ, ਜਿਹੜੇ ਸਾਡੇ ਰਿਜ਼ਲਟ ਹੁੰਦੇ ਨੇ, ਅਸੀਂ ਤੁਹਾਨੂੰ ਰਿਜ਼ਲਟ ਦਿਖਾਉਂਦੇ ਰਹਿੰਦੇ ਹਾਂ ਅਲੱਗ-ਅਲੱਗ ਵੀਡੀਓ ਦੇ ਵਿੱਚ। ਤਾਂ ਸਾਡੇ ਜਿਹੜੇ ਰਿਜ਼ਲਟ, ਮਤਲਬ ਇਹ ਕੋਈ ਸਕ੍ਰਿਪਟਡ ਨਹੀਂ ਹੁੰਦੇ ਹੈਗੇ, ਇਹ ਅਸੀਂ ਜੈਨੂਅਨ ਲੈ ਕੇ ਆਉਂਦੇ ਹਾਂ ਜਿਹੜਾ ਵੀ ਸਾਡਾ ਕੋਈ ਗਰੋ ਲਾਈਫ ਦਾ ਰਿਜ਼ਲਟ ਹੁੰਦਾ ਹੈਗਾ। ਤੇ ਅੱਜ ਫੇਰ ਸਾਡੇ ਨਾਲ ਨੇ ਪੰਜਾਬ ਦੇ ਮਸ਼ਹੂਰ ਕਲਾਕਾਰ ਤਰਸੇਮ ਸੂਫੀ ਜੀ। ਤੇ
ਮਾਹੀਆ ਦਿਲ ਕਹਿ ਕੇ ਤੁਰ ਗਿਆ, ਛੇਤੀ ਆ ਮੁੜ ਵੇ।
ਤੇ ਕਿਸੇ ਕਾਰਨ ਕਰਕੇ ਇਹਨਾਂ ਨੂੰ ਨਸ਼ੇ ਦੀ ਲਤ ਨੇ ਘੇਰ ਲਿਆ ਸੀਗਾ ਔਰ ਕੀ ਨਸ਼ਾ ਕਰਦੇ ਸੀ, ਕਿੰਨਾ ਟਾਈਮ ਹੋ ਗਿਆ, ਤੇ ਅੱਜ ਅਸੀਂ ਤਰਸੇਮ ਜੀ ਦੀ ਜ਼ਬਾਨੀ ਸੁਣਦੇ ਹਾਂ ਕਿ ਹੁਣ ਸਾਡਾ ਜਿਹੜਾ ਪ੍ਰੋਡਕਟ ਹੈ ਲੈ ਕੇ ਇਹਨਾਂ ਨੂੰ ਕੀ ਰਿਜ਼ਲਟ ਮਿਲਿਆ। ਹਾਂਜੀ ਤਰਸੇਮ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਲਾਮ, ਦੁਆ ਜੋ ਵੀ ਹੈ ਸਾਰੇ ਕਬੂਲ ਕਰਿਓ ਜੀ। ਤੇ ਗੱਲ ਇਹ ਹੈ ਵੀ ਮੰਮੀ ਦੀ ਡੈਥ ਹੋ ਗਈ ਸੀ ਮੇਰੀ 2022 ਚ।
ਜੀ।
ਉਸ ਤੋਂ ਬਾਅਦ ਕਈ ਪ੍ਰੋਬਲਮਾਂ ਨੇ ਮੈਨੂੰ ਘੇਰ ਲਿਆ, ਨੈਗੇਟਿਵਿਟੀ ਥਾਟ ਮੇਰੇ ਜ਼ਿਆਦੇ ਹੋ ਗਏ, ਕੱਲਾਪਣ ਕਰਕੇ ਪ੍ਰੋਬਲਮ ਹੋ ਗਈ। ਇੱਕ ਮੇਰੀ ਰੀੜ੍ਹ ਦੀ ਹੱਡੀ ਦੀ ਨਾ ਟੈਬਲੇਟ ਲੱਗਦੀ ਹੁੰਦੀ ਸੀਗੀ, ਜਿਹਦੇ ਕਰਕੇ ਮੈਨੂੰ ਦਰਦ ਹੁੰਦਾ ਸੀਗਾ ਹੈਂਡੀਕੈਪਟ ਹੋਣ ਦੇ ਬਾਵਜੂਦ। ਤੇ ਉਹ ਗੋਲੀ ਨਸ਼ੇ 'ਚ ਕਦੋਂ ਬਦਲ ਗਈ ਮੈਨੂੰ ਪਤਾ ਹੀ ਨਹੀਂ ਲੱਗਿਆ ਜੀ। 8 ਸਾਲ ਤੋਂ ਲਗਾਤਾਰ ਮੈਨੂੰ ਇਹ ਨਸ਼ੇ ਲੱਗ ਗਿਆ ਜੀ। ਇਹਦੇ ਬਿਨਾਂ ਮੈਨੂੰ ਬੇਚੈਨੀ ਰਿਹਾ ਕਰੇ ਜੇ ਮੈਂ ਨਾ ਲਿਆ ਕਰਾਂ, ਤੇ ਰਾਤ ਨੂੰ ਮੈਨੂੰ ਨੀਂਦ ਨਾ ਆਇਆ ਕਰੇ, ਬਹੁਤ ਜ਼ਿਆਦਾ ਬੇਚੈਨੀ, ਨੈਗੇਟਿਵ ਥਾਟ, ਚਿੜਚਿੜਾਪਣ, ਮੇਰਾ ਕੁਛ ਨਹੀਂ ਹੋ ਸਕਦਾ, ਮੈਂ ਕੁਛ ਨਹੀਂ ਕਰ ਸਕਦਾ ਜੀ। ਇਹਦੇ ਵਿੱਚ ਮੈਂ ਉਲਝਿਆ ਰਿਹਾ। ਤਾਂ ਮੈਂ ਇੱਕ ਦਿਨ ਸਕਰੀਨ ਦੇ ਉੱਤੇ ਇਹ ਮੈਂ ਮੋਬਾਈਲ ਦੇਖ ਰਿਹਾ ਸੀ ਜਦੋਂ, ਤਾਂ ਇਹ ਐਡ ਆਈ ਗਰੋ ਲਾਈਫ ਦੀ। ਤੇ ਮੈਂ ਇਹ ਪ੍ਰੋਡਕਟ ਜਦੋਂ ਦੇਖਿਆ ਤੇ ਮੈਂ ਇਹਨਾਂ ਨਾਲ ਗੱਲ ਕੀਤੀ ਨੰਬਰ ਸਕਰੀਨ ਤੇ ਦੇਖ ਕੇ, ਤੇ ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਕਿੰਨੇ ਚਿਰ ਤੋਂ ਆ ਭਾਈ? ਮੈਂ ਕਿਹਾ ਜੀ ਇੰਨੇ ਤੋਂ ਆ। ਤੇ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਲੈ ਲਓ। ਤੇ ਮੈਂ ਜਦੋਂ ਲੈਤਾ, ਮੇਰੇ ਮਨ 'ਚ ਇਹ ਸੀ ਵੀ ਪਤਾ ਨਹੀਂ ਕਰੂਗਾ ਨਹੀਂ ਨਾ। ਤਾਂ ਮੈਂ ਇੱਕ ਦਿਨ ਹੀ ਜਦੋਂ ਲੈਤਾ, ਰਾਤ ਨੂੰ ਦੋ ਚਮਚੀ ਲੈਤੇ ਸੀ ਦਹੀਂ ਦੇ ਵਿੱਚ, ਤਾਂ ਮੇਰੀ ਸਾਰੀ ਬੇਚੈਨੀ ਖਤਮ ਹੋ ਗਈ, ਮੈਂ ਆਰਾਮ ਨਾਲ ਸੌਂ ਗਿਆ। ਤੇ ਜਦੋਂ ਸਵੇਰੇ ਉੱਠਿਆ, ਮੇਰੇ 'ਚ ਇੱਕ ਨਵੀਂ ਊਰਜਾ ਜਿਹੀ ਲੱਗੀ ਮੈਨੂੰ, ਜਿਵੇਂ ਕਿ ਮੈਂ ਅੱਜ ਹੀ ਕਿਸੇ ਜੇਲ੍ਹ 'ਚੋਂ ਨਿਕਲਿਆ ਹੋਇਆ। ਤੇ ਉਹਦੇ ਕਰਕੇ ਨਾ, ਤੇ ਮੈਂ ਦੁਬਾਰੇ ਜਦੋਂ ਲੈਤਾ, ਉਹ ਮੈਂ ਬਿਲਕੁਲ ਠੀਕ ਹੋ ਗਿਆ। 7 ਦਿਨ ਲਗਾਤਾਰ ਜਦੋਂ ਮੈਂ ਲੈਤਾ, ਤਾਂ ਮੈਂ ਜਿਹੜੀ ਨਸ਼ੇ ਵਾਲੀ ਗੋਲੀ ਸੀ ਮੇਰੀ, ਉਹ ਹੁਣ ਪੂਰੀ ਤਰ੍ਹਾਂ ਬੰਦ ਹੋ ਗਈ ਆ। ਤੇ ਮੈਂ ਬਹੁਤ ਧੰਨਵਾਦ ਕਰਦਾ ਇਸ ਪ੍ਰੋਡਕਟ ਦਾ, ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਡਕਟ ਬਣਾਇਆ। ਤੇ ਹੁਣ ਕੋਈ ਮੈਨੂੰ ਬੇਚੈਨੀ ਨਹੀਂ ਹੈਗੀ, ਬਹੁਤ ਸੋਹਣੀ ਨੀਂਦ ਵੀ ਆਉਂਦੀ ਆ ਤੇ ਮੇਰਾ ਨੈਗੇਟਿਵ ਥਾਟ ਸਾਰੇ ਖਤਮ ਹੋ ਗਏ ਨੇ। ਤੇ ਮੈਂ ਤਾਂ ਵੀਰ ਕੋਲ ਆਇਆ ਸੀ ਦੁਕਾਨ ਤੇ, ਇਹਦੇ ਕੋਲ, ਵੀਰ ਨਾਲ ਮੇਰੀ ਬਹੁਤ ਦੋਸਤੀ ਹੈਗੀ ਤੇ ਇਹਦਾ ਵੀ ਬਹੁਤ ਧੰਨਵਾਦ। ਤੇ ਵੀਰ ਲੰਘੇ ਜਾਂਦੇ ਸੀਗੇ ਤੇ ਮੈਂ ਜਦੋਂ ਇਹਨਾਂ ਦੀ ਗੱਡੀ ਦੇ ਮਗਰ ਇਹ ਦੇਖਿਆ ਤੇ ਮੈਨੂੰ ਧੰਨਵਾਦ ਹੋਇਆ। ਮੈਂ ਕਿਹਾ ਮੈਂ ਬੋਲਾਂ ਯਾਰ ਵੀ ਜਿਹੜੀ ਮੇਰੇ ਨਾਲ ਬੀਤੀ ਉਹ ਤਾਂ ਦੱਸਾਂ ਨਾ ਲੋਕਾਂ ਨੂੰ, ਤਾਂ ਕਿ ਹੋਰ ਦੇ ਵੀ ਧੀ ਪੁੱਤ ਹੋਣੇ ਹਨਾ। ਜੇ ਕੋਈ ਮੇਰੀ ਭੈਣ ਭਾਈ ਕੋਈ ਵੀ ਟੀਕਾ, ਗੋਲੀ, ਨਸ਼ਾ, ਚਿੱਟਾ ਜੋ ਵੀ ਕਰਦਾ ਹੈ, ਤਾਂ ਮੇਰਾ ਵੀਰ ਮੈਨੂੰ ਗਰੰਟੀ ਦਿੰਦਾ ਮੈਂ ਤੁਹਾਨੂੰ, ਮੈਂ ਵਰਤਿਆ ਹੋਇਆ, ਮੈਂ ਕੋਈ ਮਸ਼ਹੂਰੀ ਨਹੀਂ ਕਰਦਾ ਇਹਦੀ, ਜਿਹੜੀ ਮੇਰੇ ਨਾਲ ਬੀਤੀ ਆ, ਮੈਂ ਤਾਂ ਪਹਿਲੇ ਦਿਨ ਤੋਂ ਹੀ ਠੀਕ ਹੋ ਗਿਆ। ਤੁਸੀਂ ਵੀ ਪਹਿਲੇ ਦਿਨ ਤੋਂ ਹੀ ਗਰੰਟੀ ਹੈ ਗੱਲ ਦੀ, ਨਾਲ ਦੀ ਨਾਲ ਤੁਸੀਂ ਇਹ ਨਸ਼ੇ ਨੂੰ ਛੱਡ ਦੋਗੇ। ਜਿਹੜੀ ਤੁਹਾਡੀ ਜਵਾਨੀ ਹੁਣ ਰੁਲ ਰਹੀ ਹੈ, ਉਹ ਬਚ ਜੇਗੀ। ਮੈਂ ਤਾਂ ਧੰਨਵਾਦ ਕਰਦਾ, ਐਡਾ ਉਪਰਾਲਾ ਸੋਹਣਾ ਕੀਤਾ ਬਾਈਆਂ ਨੇ, ਐਡੀ ਕੁ ਚੀਜ਼ ਦੇ ਵਿੱਚ ਹੀ ਜ਼ਿੰਦਗੀਆਂ ਬਚਾ ਰਹੇ ਨੇ। ਸੋ ਦੇਸ਼ ਦੇ ਸਾਰੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ, ਵੀਰ ਜੀ, ਇਹਨੂੰ ਜ਼ਰੂਰ ਵਰਤੋ। ਇਹਦਾ ਕੋਈ ਗਲਤ ਰਿਜ਼ਲਟ ਨਹੀਂ ਹੈਗਾ, ਕੋਈ ਇਹਦੇ 'ਚ ਕੋਈ ਨੈਗੇਟਿਵਿਟੀ ਵਾਲੀ ਗੱਲ ਨਹੀਂ ਰਹਿਣੀ। ਤੁਸੀਂ ਪਹਿਲੇ ਦਿਨ ਵਰਤੋ, ਜੋ ਵੀ ਮਰਜ਼ੀ ਦਵਾਈ ਖਾਂਦੇ ਹੋ, ਇਹਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਹੈ। ਇਹ ਸਿਰਫ ਆਪਣੇ ਉਸ ਚੀਜ਼ ਤੇ ਕੰਮ ਕਰਦਾ ਜਿਹੜੀ ਆਪਣੀ ਪ੍ਰੋਬਲਮ ਹੈ। ਸੋ ਮੇਰਾ ਨਸ਼ਾ ਬਚਿਆ ਜੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਮੈਂ ਅੱਜ ਪੂਰੀ ਤਰ੍ਹਾਂ ਠੀਕ ਹੈ, ਤੁਸੀਂ ਵੀ ਵਰਤੋ ਜੀ। ਸ਼ੁਕਰੀਆ ਜੀ।
ਤਰਸੇਮ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕੈਮਰੇ ਦੇ ਅੱਗੇ ਆਉਣ ਦੇ ਲਈ।
ਸ਼ੁਕਰੀਆ। ਬਹੁਤ
ਤੇ ਵੀਰ ਜੀ ਤੋਂ ਵੀ ਆਪਾਂ ਦੋ ਸ਼ਬਦ ਪੁੱਛਾਂਗੇ ਕਿ ਕਿੰਨੇ ਕੁ ਚਿਰ ਤੋਂ ਦੱਸਦੇ ਸੀਗੇ। ਤਰਸੇਮ ਜੀ ਕਹਿੰਦੇ ਵੀ ਕਾਫੀ ਪੁਰਾਣੇ ਦੋਸਤ ਨੇ ਸਾਡੇ।
ਹਾਂਜੀ, ਮੇਰੇ ਲਵੇ ਬੈਠਦੇ ਸੀ, ਕਾਫੀ ਟਾਈਮ ਤੋਂ ਆਉਂਦੇ ਸੀਗੇ ਜੀ, ਜੋ ਕਿ ਕਈ ਤਰ੍ਹਾਂ ਦਾ ਇਹ ਨਸ਼ਾ ਲੈਂਦੇ ਸੀਗੇ, ਜਿਵੇਂ ਦੱਸਿਆ ਟੈਬਲੇਟ ਵਗੈਰਾ। ਤੇ ਮੈਨੂੰ ਉਮੀਦ ਨਹੀਂ ਸੀ ਵੀ ਇਸ ਦਵਾਈ ਦੇ ਨਾਲ ਇਹ ਨਸ਼ਾ ਛੱਡ ਜਾਣਗੇ।
ਪਹਿਲਾਂ ਤੋਂ ਤੇ ਹੁਣ ਦੇ ਇਹਨਾਂ ਦੇ ਚਿਹਰੇ ਦਾ ਕੀ ਫਰਕ ਲੱਗ ਰਿਹਾ ਤੁਹਾਨੂੰ?
ਬਹੁਤ ਜ਼ਿਆਦਾ ਫਰਕ ਹੈ ਜੀ। ਪਹਿਲਾਂ ਤਾਂ ਇਹਨਾਂ ਤੋਂ ਮੱਖੀ ਨਹੀਂ ਉੱਡਦੀ ਜੀ, ਨਾਲੇ ਤਾਂ ਨਸ਼ਾ ਕਰਦੇ ਸੀ, ਨਾਲੇ ਸੁਸਤੀ ਇੰਨੀ ਸੀ ਕਿ ਇਹਨਾਂ ਤੋਂ ਉੱਠਿਆ ਤੱਕ ਨਹੀਂ ਜਾਂਦਾ ਸੀ। ਪਰ ਅੱਜ ਜੋ 2-3 ਦਿਨਾਂ ਤੋਂ ਮੇਰੇ ਲਵੇ ਆਉਂਦੇ ਨੇਗੇ ਤੇ ਚਿਹਰੇ ਤੇ ਵੀ ਰੌਣਕ ਰਹਿੰਦੀ ਆ, ਤੇ ਮੈਨੂੰ ਆ ਕੇ ਇੱਥੇ ਹੈਲਪ ਵੀ ਕਰਦੇ ਨੇ ਦੁਕਾਨ ਦੇ ਵਿੱਚ, ਤੇ ਇਹ ਕਹਿੰਦੇ ਨੇ ਵੀ ਯਾਰ ਮੇਰੀ ਜ਼ਿੰਦਗੀ ਬਦਲ ਗਈ।
ਬਹੁਤ ਧੰਨਵਾਦ ਮੇਰੇ ਵੀਰੇ, ਬਹੁਤ ਧੰਨਵਾਦ।
ਤੇ ਧੰਨਵਾਦ ਕਰਦੇ ਆ ਆਪ ਦਾ ਜੋ ਆਪ ਜੀ ਨੇ ਸਾਥ ਦਿੱਤਾ।
ਗਰੋ ਲਾਈਫ ਦਾ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ ਬਹੁਤ।
Thank you.
ਤੇ ਦੋਸਤੋ, ਅਗਰ ਤੁਸੀਂ ਵੀ ਕੋਈ ਤੁਹਾਡਾ ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਨਸ਼ਾ ਛੱਡਣਾ ਚਾਹੁੰਦਾ ਹੈ, ਇਸ ਦਲਦਲ ਭਰੀ ਜ਼ਿੰਦਗੀ ਨੂੰ ਜੀਣਾ ਚਾਹੁੰਦਾ ਹੈ ਵਧੀਆ ਤਰੀਕੇ ਨਾਲ, ਤਾਂ ਤੁਸੀਂ ਸਕਰੀਨ ਤੇ ਸਾਡੇ ਨੰਬਰ ਚੱਲ ਰਹੇ ਨੇ, ਕੰਟੈਕਟ ਕਰਕੇ ਨੰਬਰਾਂ ਤੇ ਜਾਣਕਾਰੀ ਲੈ ਸਕਦੇ ਹੋ। ਘਰੇ ਬੈਠੇ ਬੜੀ ਆਸਾਨੀ ਨਾਲ ਸਾਡਾ ਇਹ ਗਰੋ ਲਾਈਫ ਪ੍ਰੋਡਕਟ ਮੰਗਾ ਸਕਦੇ ਹੋ। ਧੰਨਵਾਦ।